ਗਿੱਲ ਸਾਹਿਬ, ਇੱਕ ਮਲੋਟ ਦੇ ਵਿੱਚ ਅਧਾਰ ਕਾਰਡ ਅਪਡੇਸ਼ਨ ਔਰ KYC ਦਾ ਜਿਹੜਾ ਸਿਲਸਿਲਾ ਜਾਰੀ ਆ, ਤੇ ਇਹਦੀ ਕੀ ਕੋਈ ਤਰੀਕ ਵਾਰ ਹੈਗਾ ਜਾਂ ਜਿਨ੍ਹਾਂ ਦੇ ਹਾਲੇ ਤੱਕ KYC update ਨਹੀਂ ਹੋਇਆ, ਕੀ ਤੁਹਾਡੇ ਵੱਲੋਂ ਮੈਸੇਜ ਹੈ?
ਸਭ ਤੋਂ ਪਹਿਲਾਂ malout live ਦੇ ਸਾਰੇ ਸਰੋਤਿਆਂ ਨੂੰ, ਰਾਮ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾਨਯੋਗ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਪੰਜਾਬ ਜੀਆਂ ਦਾ ਹਲਕਾ ਹੈ ਔਰ ਉਹਨਾਂ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ ਸੀਗਾ ਕਿ ਇਸ ਕੰਮ ਨੂੰ ਜਲਦੀ ਤੋਂ ਜਲਦੀ ਜਿਹੜਾ ਇਹਨੂੰ ਸਿਰੇ ਲਾਇਆ ਜਾਵੇ, ਔਰ DFSC ਸਾਹਿਬ ਨੇ ਵਿਭਾਗੀ ਤੌਰ ਤੇ ਜਿਹੜਾ ਇਹ ਕੰਮ ਹੈ ਉਹ ਸਾਰੇ ਡਿਪੂ ਹੋਲਡਰਾਂ ਦੇ ਥਰੂ ਜਿਹੜਾ ਮਹਿਕਮੇ ਨੇ ਉਹ ਕਰਵਾਉਣਾ ਆਰੰਭ ਕੀਤਾ। ਔਰ KYC ਦਾ ਮਤਲਬ ਇਹ ਹੈ ਕਿ ਜਿਹੜੇ ਹੁਣ ਤੱਕ ਇੱਕ ਕੈਪਿੰਗ ਹੁੰਦੀ ਹੈ ਪੰਜਾਬ ਦੇ ਵਿੱਚ, ਇੱਕ ਲਿਮਿਟ ਜਿਹੜੀ ਰਾਸ਼ਨ ਕਾਰਡਾਂ ਦੀ, ਉਹ ਫੁੱਲ ਹੋਈ ਪਈ ਸੀ ਤੇ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਰਾਸ਼ਨ ਕਾਰਡ ਹੋਲਡਰ ਹੈ ਉਹ ਫੇਕ ਹੈ, ਜਾਂ ਕੋਈ ਫੋਰਨ ਵਸ ਗਿਆ, ਕੋਈ ਆਊਟ ਆਫ ਸਟੇਟ ਹੈ, ਕੋਈ ਕਿਸੇ ਦੀ ਡੈਥ ਹੋ ਚੁੱਕੀ ਹੈ। ਬਹੁਤ ਸਾਰੇ ਲੋਕ ਇਹੋ ਜਿਹੇ ਹੈ ਜਿਨ੍ਹਾਂ ਦਾ ਰਾਸ਼ਨ ਦਾ ਦੁਰਉਪਯੋਗ ਹੋ ਰਿਹਾ। ਉਹ ਫਿਜ਼ੀਕਲ ਵੈਰੀਫਿਕੇਸ਼ਨ ਜਿਹੜੀ KYC, ਉਹਦੇ ਨਾਲ ਕੀ ਹੋਣਾ ਕਿ ਜਿਹੜਾ ਕੋਈ ਵੀ ਨਜਾਇਜ਼ ਕਾਰਡ ਹੋਲਡਰ ਹੈ ਉਹ ਫਿਜ਼ੀਕਲ ਵੈਰੀਫਿਕੇਸ਼ਨ ਚੋਂ ਬਾਹਰ ਹੋ ਜਾਊਗਾ ਤੇ ਉਹ ਕਾਰਡ ਜਿਹੜਾ ਕੱਟ ਕੇ ਉਸ ਕਾਰਡ ਦੀ ਜਗ੍ਹਾ ਇੱਕ ਜੈਨੂਅਨ ਜਿਹੜਾ ਕਾਰਡ ਹੋਲਡਰ ਹੈ, ਜਿਹੜਾ ਨੀਡੀ ਪਰਿਵਾਰ ਹੈ, ਜਿਹਨੂੰ ਅਸਲ ਦੇ ਵਿੱਚ ਲੋੜ ਹੈ ਸਰਕਾਰੀ ਸਹਾਇਤਾ ਦੀ, ਉਹ ਪਰਿਵਾਰ ਨੂੰ ਉੱਥੇ ਦਰਜ ਕੀਤਾ ਜਾ ਸਕੇ। ਇਹ ਪ੍ਰੋਸੈਸ ਹੈ KYC ਦਾ। ਔਰ ਇਹਦੇ 'ਚ
ਸਰ, ਇੱਕ ਜਿਹੜਾ ਹੈ ਕਿ ਇੱਕ ਛੋਟੇ ਬੱਚਿਆਂ ਦਾ ਇਸ਼ੂ ਕ੍ਰੀਏਟ ਹੁੰਦਾ ਪਿਆ ਕਿ ਉਹਨਾਂ ਦੇ ਅਧਾਰ ਕਾਰਡ ਅਪਡੇਟ ਨਹੀਂ ਹੋਏ ਹੋਏ, ਤਾਂ ਉਸ ਕੇਸ 'ਚ ਕੀ ਹੈ?
ਰਾਮ ਜੀ, ਉਹਦੇ 'ਚ ਇਹ ਹੈ, ਜਿਵੇਂ ਬੱਚਾ 2-3 ਸਾਲ ਦਾ ਹੈ ਤਾਂ ਉਹ ਅੱਜ ਉਹਦੀ ਉਮਰ 13 ਸਾਲ ਹੋ ਗਈ, ਤਾਂ ਉਹ ਜਿਹੜਾ ਉਹਦਾ ਅਧਾਰ ਕਾਰਡ ਹੈ ਉਹ ਅਪਡੇਟ ਮੰਗਦਾ। ਅਗਰ ਉਹ ਅਧਾਰ ਕਾਰਡ ਅਪਡੇਟ ਨਹੀਂ ਹੋਇਆ ਤਾਂ ਉਹ KYC 'ਚ ਦਰਜ ਨਹੀਂ ਹੋਣਾ। ਔਰ ਮੇਰੀ ਸਾਰੇ ਤੁਹਾਡੇ malout live ਦੇ ਸਰੋਤੇ, ਮਲੋਟ ਹਲਕੇ ਦੇ ਨਿਵਾਸੀ ਵੀਰਾਂ ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਜਿੰਨੇ ਵੀ ਪਰਿਵਾਰਾਂ ਦੇ ਬੱਚੇ ਛੋਟੇ ਹੁੰਦਿਆਂ ਉਹਨਾਂ ਦੇ ਅਧਾਰ ਕਾਰਡ ਬਣੇ ਆ ਔਰ ਉਹ KYC ਦੇ ਵਿੱਚ ਉਹ ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਹੈ, ਬੱਚਾ ਵੱਡਾ ਹੋ ਗਿਆ ਤੇ ਅਪਡੇਟ ਮੰਗਦਾ ਅਧਾਰ ਕਾਰਡ, ਤਾਂ ਉਹ ਸਾਰੇ ਅਧਾਰ ਕਾਰਡ ਤੁਸੀਂ ਅਪਡੇਟ ਕਰਵਾ ਲਓ 25 ਤਰੀਕ ਤੱਕ। ਉਸ ਤੋਂ ਬਾਅਦ ਅਗਰ ਕਿਸੇ ਦਾ ਅਪਡੇਟ ਨਹੀਂ ਹੋਇਆ ਤੇ ਉਹ ਕਾਰਡ ਦੇ ਵਿੱਚ ਉਹ ਪਰਿਵਾਰ ਦਾ ਉਹ ਜੀ ਦਰਜ ਨਹੀਂ ਹੋਣਾ ਤੇ ਤੁਹਾਡਾ ਨੁਕਸਾਨ ਹੋਊਗਾ। ਇਸ ਕਰਕੇ ਤੁਸੀਂ ਜਿੰਨੇ ਵੀ ਅਧਾਰ ਕਾਰਡ ਆ ਉਹਨਾਂ ਨੂੰ ਅਪਡੇਟ ਕਰਵਾ ਕੇ ਤੇ KYC complete ਕਰਵਾ ਲਓ ਆਪਦੀ, ਆਪਦੇ ਪਰਿਵਾਰ ਦੀ, ਤਾਂ ਕਿ ਤੁਹਾਨੂੰ ਭਵਿੱਖ 'ਚ ਮਿਲਣ ਵਾਲੀ ਜਿਹੜੀ ਸਹਾਇਤਾ ਸਰਕਾਰ ਵੱਲੋਂ ਉਹ ਮਿਲ ਸਕੇ। ਮੈਂ ਇੱਕ ਵਾਰ ਇਹ ਗਰਾਊਂਡ 'ਤੇ ਜਾ ਕੇ ਦੇਖ ਚੁੱਕਿਆ ਕਿ ਜਿਹੜਾ ਜਦੋਂ ਡਿਪੂ ਹੋਲਡਰ ਬਹਿੰਦੇ ਆ ਤੇ ਉੱਥੇ ਬਹੁਤ ਸਾਰੇ ਇਦਾਂ ਦੇ ਕੇਸ ਆਉਂਦੇ ਆ। ਮੈਂ ਜਦੋਂ ਗਰਾਊਂਡ ਦੇਖਿਆ ਜਾ ਕੇ, ਉਹ ਆਧਾਰ ਕਾਰਡ ਅਪਡੇਟ ਨਹੀਂ ਹੈ ਉਹ, ਪਰ ਉਹਨੂੰ ਸੀਰੀਅਸ ਨਹੀਂ ਲੈ ਰਹੇ। ਤੇ ਮੇਰੀ ਬੇਨਤੀ ਹੈ, ਉਹਨੂੰ ਸੀਰੀਅਸ ਲੈ ਕੇ ਤੁਸੀਂ ਆਪਦੇ ਬੱਚਿਆਂ ਦੇ ਆਧਾਰ ਕਾਰਡ ਅਪਡੇਟ ਕਰਵਾਓ ਤੇ ਅਪਡੇਟ ਕਰਵਾ ਕੇ ਉਹਦੀ KYC ਕਰਵਾਓ।
ਸੀਰੀਅਸ ਲਿਆ ਗਿਆ। ਸ਼ੁਰੂ ਦੇ ਵਿੱਚ ਤਾਂ ਬੜਾ ਰਸ਼ ਰਿਹਾ ਪੋਸਟ ਆਫਿਸ ਦੇ ਵਿੱਚ ਔਰ ਆਪਾਂ ਕਹੀਏ ਤਾਂ ਤਹਿਸੀਲ ਕੰਪਲੈਕਸ ਦੇ ਵਿੱਚ ਵੀ ਜਿਹੜਾ ਬੜਾ ਰਸ਼ ਰਿਹਾ, ਤਾਂ ਉਦੋਂ ਲੋਕਾਂ ਦੇ ਸਵਾਲ ਵੀ ਚੁੱਕੇ ਸੀ ਕਿ ਸਰਕਾਰ ਜਿਹੜਾ ਜਾਣ ਬੁੱਝ ਕੇ ਠਿੱਠ ਕਰਨਾ ਚਾਹ ਰਹੀ ਹੈ। ਪਰ ਅਸਲ 'ਚ ਜਿਹੜਾ ਫਿਲਟਰੇਸ਼ਨ ਹੋਣੀ ਆ ਤਾਂ ਜਿਹੜੇ ਆਪਣੀ ਕੈਪਿੰਗ ਜਿਹੜੀ ਹੈਗੀ ਆ ਉਹਨੂੰ ਤਜਵੀਜ਼ ਦਿੱਤੀ ਗਈ ਹੈ ਕਿ ਜਿਹੜਾ ਹੈ ਵੀ ਸਭ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਜਿਹੜਾ ਰਾਸ਼ਨ ਆ ਉਹ ਜ਼ਾਇਆ ਨਾ ਹੋਵੇ।
ਨਹੀਂ, ਇਹਨੂੰ ਠਿੱਠ, ਰਾਮ ਜੀ, ਇਹਨੂੰ ਠਿੱਠ ਕਰਨਾ ਨਹੀਂ ਕਹਿ ਸਕਦੇ ਆਪਾਂ, ਇਹ ਲੋਕਾਂ ਦੀ ਸਹੂਲੀਅਤ ਲਈ ਆ।
ਤਾਂ
ਦੇਖੋ, ਸਾਡੇ ਕੋਲ ਮੈਂ ਮਾਨਯੋਗ ਮਿਨਿਸਟਰ ਸਾਹਿਬ ਦੇ ਆਫਿਸ ਦੇ ਵਿੱਚ ਬੈਠ ਕੇ ਸਾਰਾ ਦਿਨ ਪਬਲਿਕ ਨੂੰ ਮਿਲਦਾ, ਤਾਂ ਇੱਥੇ ਲੋਕ ਬਹੁਤ ਸਾਰੀ ਵੱਡੀ ਤਾਦਾਦ ਦੇ ਵਿੱਚ ਮੰਤਰੀ ਸਾਹਿਬ ਕੋਲ ਪੇਸ਼ ਹੁੰਦੇ ਆ ਕਿ ਸਾਡਾ ਰਾਸ਼ਨ ਕਾਰਡ ਨਹੀਂ ਬਣਿਆ। ਉਹ ਕਿਉਂ ਨਹੀਂ ਬਣਿਆ? ਕਿਉਂਕਿ ਕੈਪਿੰਗ ਇੱਕ ਲਿਮਿਟ ਹੈ ਕਿਸੇ ਵੀ ਸਟੇਟ ਦੀ, ਉਹ ਲਿਮਿਟ ਪੂਰੀ ਹੋ ਚੁੱਕੀ ਹੈ, ਨਵਾਂ ਰਾਸ਼ਨ ਕਾਰਡ ਬਣ ਨਹੀਂ ਸਕਦਾ। ਤੇ ਉਸ ਲਿਮਿਟ ਦੇ ਵਿੱਚ ਹਜ਼ਾਰਾਂ ਹੀ ਰਾਸ਼ਨ ਕਾਰਡ ਹੋਲਡਰ ਹੈ ਜਿਹੜੇ ਐਕਚੁਅਲ ਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਜਾਂ ਜਿਹੜੇ ਫੋਰਨ ਵਸ ਗਏ ਆ ਜਾਂ ਕੋਈ ਰਿਚ ਫੈਮਲੀਜ਼ ਹੈ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਫਾਇਦਾ ਲੈ ਰਹੇ ਸੀ ਜਾਂ ਉਹ ਫਾਇਦਾ ਨਹੀਂ ਲੈ ਰਹੇ ਸੀ, ਉਹਨਾਂ ਦਾ ਫਾਇਦਾ ਕੋਈ ਹੋਰ ਲੈ ਰਿਹਾ। ਉਹ ਚੀਜ਼ ਨੂੰ ਫਾਈਂਡ ਆਊਟ ਕਰਨ ਵਾਸਤੇ ਸਰਕਾਰ ਨੇ ਉਪਰਾਲਾ ਕੀਤਾ ਫਿਜ਼ੀਕਲ ਵੈਰੀਫਿਕੇਸ਼ਨ ਦਾ। ਤੇ ਇਹਦਾ ਬੈਨੀਫਿਟ ਜਿਹੜੇ ਲੋਕ ਇਹ ਕਹਿੰਦੇ ਆ ਕਿ ਜਿਹੜਾ ਇਹ ਖੱਜਲ ਖੁਆਰੀ ਹੈ, ਇਹ ਖੱਜਲ ਖੁਆਰੀ ਨਹੀਂ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਸਹੂਲੀਅਤ ਲਈ ਅੱਜ ਤੁਸੀਂ ਅਪਡੇਟ ਕਰਾ ਕੇ ਆਪਦੇ ਬੱਚੇ ਦਾ ਆਧਾਰ ਕਾਰਡ ਤੇ ਤੁਸੀਂ ਫਿਜ਼ੀਕਲ ਵੈਰੀਫਿਕੇਸ਼ਨ ਕਰਵਾਉਂਦੇ ਹੋ, ਤੁਸੀਂ ਜੈਨੂਅਨ ਕਾਰਡ ਹੋਲਡਰ ਬਣਦੇ ਹੋ। ਜਿਨ੍ਹਾਂ ਦੀ ਵੈਰੀਫਿਕੇਸ਼ਨ ਨਾ ਹੋਊਗੀ ਉਹ ਜੈਨੂਅਨ ਕਾਰਡ ਹੋਲਡਰ ਨਹੀਂ ਮੰਨੇ ਜਾਣੇ। ਉਹਨਾਂ ਦਾ ਉਹ ਜਿਹੜਾ ਰਾਸ਼ਨ ਕਾਰਡ ਕੱਟ ਕੇ ਫਿਰ ਇੱਕ ਲੋੜਵੰਦ ਨੂੰ, ਜਿਹੜਾ ਐਕਚੁਅਲ 'ਚ ਸਰਕਾਰੀ ਅਨਾਜ ਦਾ ਹੱਕਦਾਰ ਹੈ, ਮਜ਼ਦੂਰ ਜਮਾਤ ਦਾ ਕੋਈ ਪਰਿਵਾਰ ਆ, ਉਹਨੂੰ ਉਹਦਾ ਹੱਕ ਮਿਲੂਗਾ ਤੇ ਫਿਜ਼ੀਕਲ ਵੈਰੀਫਿਕੇਸ਼ਨ ਤੋਂ ਬਾਅਦ ਹੀ ਮਿਲਣਾ ਹੈ। ਸੋ ਇਹ ਖੱਜਲ ਖੁਆਰੀ ਨਹੀਂ, ਇਹ ਲੋਕਾਂ ਦੀ ਸਹੂਲੀਅਤ ਲਈ ਹੈ।
ਫੂਡ ਸਪਲਾਈ ਦਫ਼ਤਰ ਦੇ ਵੱਲੋਂ ਕੋਈ ਇਹਦੀ ਕੋਈ ਤਰੀਕ ਦਿੱਤੀ ਗਈ ਆ ਜਾਂ ਕਿੰਨੇ ਹੁਣ ਤੱਕ ਜਿਹੜੇ ਅਪਡੇਟਸ਼ਨ ਜਿਹੜੀਆਂ ਮਲੋਟ ਦੇ ਵਿੱਚ ਹੋ ਚੁੱਕੀਆਂ, ਕਿੰਨੀਆਂ ਕੁ ਪੈਂਡਿੰਗ ਆ?
ਲਾਸਟ ਵੀਕ ਮੇਰੀ ਜਦੋਂ ਗੱਲ ਹੋਈ ਉਹਨਾਂ ਨਾਲ ਤਾਂ ਲਗਭਗ 52% ਜਿਹੜਾ ਕੰਪਲੀਟ ਹੋ ਚੁੱਕਿਆ ਸੀ। 6 ਲੱਖ ਦੇ ਇਰਦ ਗਿਰਦ ਜਿਹੜੀ ਟੋਟਲ KYC ਦੀ ਜਿਹੜੀ ਉਹ ਕੁਆਂਟੀਟੀ ਹੈ ਕਾਰਡ ਹੋਲਡਰਾਂ ਦੀ, ਜਿਹਦੇ ਤੋਂ 50% ਪਲੱਸ ਜਿਹੜਾ ਉਹ ਹੋ ਚੁੱਕਿਆ ਸੀ। ਔਰ ਅੱਜ ਜਿਹੜੀ ਮੇਰੀ ਤਾਜ਼ਾ ਗੱਲ ਹੋਈ ਆ ਤਾਂ ਲਗਭਗ 70 ਤੋਂ 80% ਜਿਹੜਾ ਕੰਪਲੀਟ ਹੈ ਤੇ ਬਹੁਤ ਨਜ਼ਦੀਕ ਆ ਅਸੀਂ ਟੋਟਲ ਜਿਹੜੀ KYC ਮੁਕੰਮਲ ਕਰਨ ਦੇ। ਔਰ ਜਿਹੜਾ ਕੋਈ ਅਪਡੇਟ ਵਾਲਾ ਕੇਸ ਹੈ ਉਹ ਬਾਅਦ ਦੇ ਵਿੱਚ ਜਿਹੜਾ ਲਿਆ ਜਾਊਗਾ।
ਕੋਈ ਤਾਂ ਆਖਰੀ ਤਰੀਕ ਤਾਂ ਨਹੀਂ?
25 ਤਰੀਕ ਤੱਕ ਜਿਹੜਾ ਅਪਡੇਟ, ਜਿੰਨੇ ਵੀ ਆਧਾਰ ਕਾਰਡ ਅਪਡੇਟ ਹੋਣ ਵਾਲੇ ਆ, ਉਹ 25 ਤਰੀਕ ਤੱਕ ਆਪਦਾ ਜਾ ਕੇ ਕਰਵਾ ਲੈਣ ਤੇ ਉਸ ਤੋਂ ਬਾਅਦ ਜਿਹੜਾ ਫਿਰ ਉਹਨਾਂ ਲਈ ਮੁਸ਼ਕਲ ਆ ਸਕਦੀ ਹੈ।
25 ਸਤੰਬਰ ਸਰ?
25 ਸਤੰਬਰ।
ਕੋਈ ਹੈਲਪਲਾਈਨ ਤੁਸੀਂ ਦੇ ਸਕਦੇ ਹੋ ਕਿਸੇ ਤਰ੍ਹਾਂ ਨਾਲ ਕੋਈ ਪੁੱਛ ਗਿੱਛ ਦੇ ਲਈ?
ਨਹੀਂ, ਇਹਦੇ 'ਚ ਹੈਲਪਲਾਈਨ ਦੀ ਲੋੜ ਨਹੀਂ ਰਾਮ ਜੀ, ਇਹ ਤਾਂ ਸਿੱਧਮ ਸਿੱਧਾ ਜਿਹੜਾ ਡਿਪੂ ਹੋਲਡਰਾਂ ਨੂੰ ਵਾਰਡ ਵਾਈਜ਼ ਉਹ ਹਰ ਰੋਜ਼ ਜਾਂਦੇ ਆ, ਤੇ ਹਰ ਰੋਜ਼ ਬੈਠਦੇ ਆ, ਕੋਈ ਇਹ 'ਚ ਹੈਲਪਲਾਈਨ ਦੀ ਲੋੜ ਨਹੀਂ ਹੈਗੀ। ਬਾਕੀ ਮਿਨਿਸਟਰ ਸਾਹਿਬ ਬੈਠੇ ਆ, ਮਿਨਿਸਟਰ ਸਾਹਿਬ ਦਾ ਹਲਕਾ, ਅਸੀਂ ਬੈਠੇ ਆ, ਮਹਿਕਮਾ ਬੈਠਾ, ਕੋਈ ਐਡੀ ਗੱਲ ਨਹੀਂ ਹੈ। ਬਹੁਤ ਸਮੂਥਲੀ ਜਿਹੜਾ ਪ੍ਰੋਸੈਸ ਚੱਲ ਰਿਹਾ। ਤੁਸੀਂ ਇਹ ਮੰਨੋ ਨਾ, 80% ਜਦੋਂ ਆਪਾਂ ਕਵਰ ਕਰ ਲਿਆ ਤਾਂ it means ਕੀ ਹੈ ਕਿ ਲੋਕ ਵੀ ਕੋਆਪਰੇਟ ਕਰ ਰਹੇ ਆ ਔਰ ਡਿਪਾਰਟਮੈਂਟ ਦੇ ਡਿਪੂ ਹੋਲਡਰ ਵੀ ਕੋਆਪਰੇਟ ਕਰ ਰਹੇ ਆ।
ਆਮ ਆਦਮੀ ਪਾਰਟੀ ਦੇ ਵੱਲੋਂ ਮਲੋਟ ਦੇ ਵਿੱਚ ਕੀ ਕੁਝ ਜਿਹੜੇ ਹੁਣ ਤੱਕ ਜਿਹੜੇ ਕੰਮ ਨੇ ਅਮਲ ਦੇ ਵਿੱਚ ਲਿਆਂਦੇ ਗਏ ਆ, ਕੀ ਕੁਝ ਕੰਮ ਨਿਬੜ ਗਏ ਜੀ, ਕਿਹੜੇ ਚੱਲਦੇ ਪਏ?
ਦੇਖੋ, ਲਾਸਟ ਵੀਕ ਆਪਾਂ, ਤੁਸੀਂ ਵੀ ਕਵਰ ਕਰਨ ਆਏ ਹੋ, ਆਪਾਂ ਜਿਹੜਾ ਟੈਂਡਰ ਕਰਵਾ ਕੇ ਵੱਡੀਆਂ ਸੁਪਰ ਸੰਕਸ਼ਨ ਮਸ਼ੀਨਾਂ ਦਾ ਤੇ ਜਿਹੜੀ ਮੇਨ ਲਾਈਨ ਆ ਉਹਦੀ ਸਫਾਈ ਦਾ ਕੰਮ ਸ਼ੁਰੂ ਕਰਾਇਆ, ਜਿਹੜਾ ਲਗਭਗ ਉਹ 1 ਕਿਲੋਮੀਟਰ ਤੱਕ, ਜਿਹੜਾ ਉਹ 6 ਕਿਲੋਮੀਟਰ ਦਾ ਟਾਰਗੇਟ ਹੈ, 1 ਕਿਲੋਮੀਟਰ ਉਹਨਾਂ ਨੇ ਕੰਪਲੀਟ ਕਰ ਲਿਆ। ਜਦੋਂ ਇਹ 10 ਤੋਂ 15 ਦਿਨ ਦੇ ਵਿੱਚ ਮੇਨ ਲਾਈਨ ਸੀਵਰੇਜ ਦੀ ਉਹ ਖੁੱਲ੍ਹ ਗਈ ਤੇ ਆਪਣੇ ਸ਼ਹਿਰ ਨੂੰ ਜਿਹੜੀ ਆ ਉਹ ਕਿਤੇ ਨਾ ਕਿਤੇ ਸਾਹ ਮਿਲੂਗਾ। ਬਹੁਤ ਪ੍ਰੋਬਲਮ ਦੇ ਵਿੱਚ ਸੀਗੇ ਆਪਾਂ ਸਾਰੇ। ਇਹ ਚੱਲ ਰਿਹਾ। ਸਟੇਡੀਅਮ ਬੜੇ ਵਧੀਆ ਢੰਗ ਨਾਲ ਜਿਹੜਾ ਉੱਥੇ ਇੱਕ ਟੂਰਨਾਮੈਂਟ ਹੋ ਰਿਹਾ, ਖੇਡਾਂ ਵਤਨ ਪੰਜਾਬ ਦੀਆਂ, ਉਹ ਚੱਲ ਰਿਹਾ। ਔਰ ਮਿਨਿਸਟਰ ਸਾਹਿਬ ਕਨੀਓਂ ਕਈ ਅਜਿਹੇ ਕਦਮ ਆ ਜਿਹੜਾ ਮੈਂ ਜਿਹੜਾ ਬੜੇ ਮਾਣ ਨਾਲ ਕਹਿੰਦਾ ਕਿ ਉਹ ਪੁੱਟੇ ਜਾ ਰਹੇ ਆ। ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਅਸੀਂ ਉਹ ਚੰਗੀਆਂ ਖਬਰਾਂ ਸੁਣਾਵਾਂਗੇ।
Thank you sir.